ਹਾਂਜੀ, ਨਮਸਕਾਰ ਦੋਸਤੋ। ਇੱਕ ਪਾਸੇ ਜਲੰਧਰ ਦੇ ਵਿੱਚ ਅੱਜ ਮੁੱਖ ਮੰਤਰੀ ਸਾਹਿਬ ਇੱਥੇ ਆਏ ਆ ਔਰ ਉਹੀ ਵਾਅਦੇ ਜਿਹੜੇ ਅੱਜ ਤੋਂ 10-11 ਮਹੀਨੇ ਪਹਿਲਾਂ, ਕਰੀਬ ਸਾਲ ਪਹਿਲਾਂ ਜਿਹੜੇ ਕੀਤੇ ਸੀ, ਸੇਮ ਰੈਪੀਟੇਸ਼ਨ, ਕੋਈ ਫਰਕ ਨਹੀਂ ਕਿ ਹਸਪਤਾਲ ਬਣਾਵਾਂਗੇ, ਫਲਾਣਾ ਕਰਾਂਗੇ, ਢਿਮਕਾ ਕਰਾਂਗੇ, ਉਹੀ ਸੇਮ ਰੈਪੀਟੀਸ਼ਨ ਜਿਹੜੀ ਆ ਅੱਜ ਚੱਲ ਰਹੀ ਆ। ਔਰ ਸਾਲ ਤੋਂ ਬਾਅਦ ਵੀ ਮੈਂ ਇਸ ਵੇਲੇ ਜਿਹੜਾ BMC ਚੌਂਕ ਤੇ ਫਲਾਈਓਵਰ ਚੜ੍ਹਦਾ, ਬੱਸ ਸਟੈਂਡ ਤੋਂ ਉਤਰਦੇ BMC ਚੌਂਕ ਤੇ ਕਿੰਗਜ਼ ਹੋਟਲ ਦੇ ਬਾਹਰ ਇਸ ਵੇਲੇ ਗੱਡੀ ਦੇ ਵਿੱਚ ਬੈਠਾ ਔਰ ਮੈਂ ਜਲੰਧਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਸਟਰੀਟ ਲਾਈਟਾਂ ਲੱਗੀਆਂ ਸਾਹਮਣੇ ਸਾਰੀਆਂ, ਕੋਈ ਸਟਰੀਟ ਲਾਈਟ, ਆਹ ਫਲਾਈਓਵਰ ਹੈ BMC ਚੌਂਕ ਦਾ, ਜਿੱਥੇ ਕਪੂਰਥਲਾ ਦਾ ਜਿਹੜਾ ਲੋਗੋ ਲੱਗਾ, ਕੋਈ ਸਟਰੀਟ ਲਾਈਟ ਹੈ ਜਿਹੜੀ ਇਸ ਵੇਲੇ ਇੱਥੇ ਨਹੀਂ ਚੱਲ ਰਹੀ। ਸਾਰੀਆਂ ਸਟਰੀਟ ਲਾਈਟਾਂ ਜਿਹੜੀਆਂ ਬੰਦ ਪਈਆਂ। ਆਹ ਤੁਸੀਂ ਦੇਖ ਸਕਦੇ ਹੋ ਖੰਭੇ ਸਾਰੇ। ਟੋਟਲ ਸਾਹਮਣੇ ਆ ਰਹੀਆਂ ਗੱਡੀਆਂ ਦੀਆਂ ਲਾਈਟਾਂ ਚੱਲ ਰਹੀਆਂ, ਪਰ ਉੱਪਰ ਖੰਭੇ ਉੱਤੇ ਕੋਈ ਸਟਰੀਟ ਲਾਈਟ ਜਿਹੜੀ ਹੈ ਦੋਨੋਂ ਤਰਫ ਨਹੀਂ ਚੱਲ ਰਹੀ। ਕੂੜੇ ਦੇ ਨਾਲ ਦੁਨੀਆ ਤ੍ਰਸਤ ਹੈ, ਸਟਰੀਟ ਲਾਈਟ ਬੰਦ ਹੈ। ਇਹ ਸਿਰਫ ਇਸ ਰੋਡ ਦੀ ਨਹੀਂ, ਸਾਰੇ ਸ਼ਹਿਰ ਦੀ ਹੈ। ਇਸ ਵੇਲੇ ਆ ਸਮਰਾ ਸਾਹਿਬ ਵਾਲੀ ਬਿਲਡਿੰਗ ਆ, ਉੱਤੋਂ ਥੱਲੇ ਆ ਰਹੇ ਹਾਂ ਤਾਂ ਸਾਰੀ ਸਟਰੀਟ ਲਾਈਟ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਖੰਭਿਆਂ ਦੇ ਉੱਤੇ ਜਿਹੜੀ ਲਾਈਟ ਹੈ, ਆਹ ਦੋ ਲਾਈਟਾਂ ਚੱਲ ਰਹੀਆਂ ਜੀ, ਇੱਕ ਆਹ ਚੱਲ ਰਹੀ ਹੈ, ਇੱਕ ਇਸ ਤੋਂ ਅਗਲੀ ਚੱਲ ਰਹੀ ਹੈ, ਬਾਕੀ ਸਾਰੀਆਂ ਬੰਦ ਪਈਆਂ। ਇਸ ਤਰ੍ਹਾਂ ਲੱਗਦਾ ਕਿ ਨਗਰ ਨਿਗਮ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਜਲੰਧਰ 'ਚ। ਠੀਕ ਹੈ, ਮੈਂ ਸਾਰੇ ਜਲੰਧਰ ਦੇ ਨਿਵਾਸੀਆਂ ਵੱਲੋਂ, ਅੱਜ ਸਰਕਾਰ ਜਲੰਧਰ 'ਚ ਆਈ ਹੈ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਚਲੋ ਭਾਵੇਂ ਇਲੈਕਸ਼ਨ ਦੇ ਖਾਤਰ ਹੀ ਸਹੀ, ਕਿਤੇ ਮਾੜੀ ਮੋਟੀ ਸਾਫ਼ ਸਫਾਈ, ਕਿਤੇ ਸੜਕਾਂ ਦੇ ਉੱਤੇ ਥੋੜ੍ਹਾ ਬਹੁਤਾ ਜਿਹੜੇ ਟੋਏ ਟਿੱਬੇ ਆ, ਇਹਨਾਂ ਨੂੰ ਹੀ ਚਾਹੇ ਇਲੈਕਸ਼ਨ ਕਰਕੇ ਹੀ ਭਰ ਦਿਓ, ਕਮ ਸੇ ਕਮ ਜਲੰਧਰ ਦੇ ਲੋਕ ਟੈਕਸ ਦਿੰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਮਹਿਸੂਸ ਹੋਵੇ। ਭਾਵੇਂ ਚੋਣਾਂ ਦਾ ਸਮੇਂ ਹੈ, ਇਸੇ ਕਰਕੇ ਤੁਸੀਂ ਕਰਦੇ ਹੋ। ਸੋ ਮੁੱਖ ਮੰਤਰੀ ਸਾਹਿਬ ਵੀ ਜਲੰਧਰ 'ਚ ਹੈ, ਉਹਨਾਂ ਨੂੰ ਮੇਰੀ ਅਪੀਲ ਅੱਜ ਸਰਕਾਰ ਜਲੰਧਰ ਦੇ ਵਿੱਚ ਆਈ ਹੈ ਕਿ ਨਕੋਦਰ ਰੋਡ ਤੇ ਮਾਡਲ ਟਾਊਨ ਫੁੱਟਬਾਲ ਚੌਂਕ ਦੇ ਆਲੇ ਦੁਆਲੇ ਜਾ ਕੇ ਤੁਸੀਂ ਸਫਾਈ ਵਿਵਸਥਾ ਦਾ ਆਲਮ ਦੇਖੋ ਔਰ ਕੜੇ ਨਿਰਦੇਸ਼ ਹੈ ਜਿਹੜੇ ਸਾਲ ਪਹਿਲਾਂ ਵੀ ਖੈਰ ਤੁਸੀਂ ਦਿੱਤੇ ਸੀਗੇ, ਵਾਅਦੇ ਕੀਤੇ ਸੀਗੇ, ਇੱਕ ਵਾਰੀ ਫੇਰ ਕਹਿ ਕੇ ਜਾਓ, ਸ਼ਾਇਦ ਇਲੈਕਸ਼ਨ 'ਚ ਹੀ ਥੋੜੇ ਦਿਨ ਜਲੰਧਰੀਆਂ ਨੂੰ ਜਿਹੜੀ ਹੈ ਰਾਹਤ ਮਿਲ ਜਾਵੇ ਕੂੜੇ ਤੋਂ, ਟੋਏ ਟਿੱਬਿਆਂ ਤੋਂ, ਸਟਰੀਟ ਲਾਈਟਾਂ ਜਿਹੜੀਆਂ ਰਾਤ ਦੇ ਟਾਈਮ ਥੋੜੀਆਂ ਬਹੁਤੀਆਂ ਚੱਲ ਪੈਣ, ਸ਼ਾਇਦ ਥੋੜੀ ਬਹੁਤੀ ਰਾਹਤ ਮਿਲ ਜਾਵੇ। ਇਹ ਨਿਰਦੇਸ਼ ਹੈ ਜਿਹੜੇ ਜ਼ਰੂਰ ਜਾਰੀ ਕਰਕੇ ਜਾਇਓ। ਜਿਹੜੇ ਨਕਸ਼ੇ ਲੋਕਾਂ ਦੇ ਅੱਜ 3-3, 4-4 ਮਹੀਨੇ ਹੋ ਗਿਆ, 6-6 ਮਹੀਨੇ ਫਾਈਲਾਂ ਜਿਹੜੀਆਂ ਲੋਕਾਂ ਦੀਆਂ ਪਈਆਂ, ਨਕਸ਼ੇ ਨਹੀਂ ਚੱਲ ਰਹੇ, ਲੋਕਾਂ ਦੇ ਨਕਸ਼ੇ ਪਾਸ ਨਹੀਂ ਹੋ ਰਹੇ, ਲੋਕ ਬੜੇ ਤੰਗ ਹੈ, ਦੁਖੀ ਹੈ। ਜਿਹੜੇ ਕੋਲੋਨਾਈਜ਼ਰ ਹੈ ਉਹਨਾਂ ਦੀਆਂ ਫਾਈਲਾਂ ਨਹੀਂ ਪਾਸ ਹੋਈਆਂ, ਪੁੱਡਾ ਦੇ ਵਿੱਚ ਲੋਕ ਧੱਕੇ ਖਾ ਰਹੇ ਆ, ਅਪਰੂਵਲਾਂ ਨਹੀਂ ਮਿਲ ਰਹੀਆਂ। ਸੋ ਤਹਿਸੀਲਾਂ ਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਐਨਓਸੀ ਜਿਹੜੀ ਆ ਖਤਮ, ਔਰ ਠੋਕ ਕੇ ਰਿਸ਼ਵਤ ਹੈ ਜਿਹੜੇ ਅੱਜ ਤੁਹਾਡੇ ਤਹਿਸੀਲਦਾਰ ਲੈ ਰਹੇ ਆ। ਜਿਹੜਾ ਕੰਮ ਕਿਸੇ ਸਮੇਂ ਰਿਸ਼ਵਤ ਦਾ 2-3 ਹਜ਼ਾਰ ਦੇ ਵਿੱਚ ਹੁੰਦਾ ਸੀ, ਅੱਜ 40-40 ਹਜ਼ਾਰ ਦੇ ਵਿੱਚ ਹੋ ਰਿਹਾ। ਸੋ ਲੋਕਾਂ ਦੇ ਵਿੱਚ ਤੁਹਾਡਾ ਭੇਤ ਹੈ ਜਿਹੜਾ ਬਿਲਕੁਲ ਖੁੱਲ ਚੁੱਕਾ ਹੈ ਔਰ ਚੰਗੀ ਵਿਵਸਥਾ ਦੀ ਆਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਔਰ ਲੋਕ ਜਿਹੜੇ ਅੱਜ ਆਪਣੇ ਆਪ ਨੂੰ, ਖਾਸ ਕਰਕੇ ਜਲੰਧਰ ਦੇ ਲੋਕ, ਜਿੱਥੇ ਤੁਸੀਂ ਡਬਲ ਵਾਅਦੇ ਕੀਤੇ ਸੀਗੇ, ਅੱਜ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ।